ਰਕਸ਼ਾ ਬੰਧਨ ਮੇਲਾ ਲੱਗ ਚੁੱਕਾ ਹੈ ਜੀ, ਰੱਖੜੀ ਦਾ ਮੇਲਾ ਲੱਗ ਚੁੱਕਾ ਹੈ। ਅਸੀਂ ਕਰਤੀ ਆਫ, ਅਸੀਂ ਕਰ ਦਿੱਤੀ ਆਫ ਸਿਰਫ ਤੁਹਾਡੇ ਵਾਸਤੇ, ਤੁਹਾਡੇ ਵਾਸਤੇ ਆਫ ਹੈ। ਸੂਟ ਤੇ ਨਿਗਾਹ ਮਾਰੋ, ਸਭ ਰਕਸ਼ਾ ਬੰਧਨ ਦੇ ਗਾਹਕ ਆਏ ਨੇ। ਇੱਧਰ ਬੈਕ ਤੇ ਨਿਗਾਹ ਮਾਰੋ, ਸਭ ਰਕਸ਼ਾ ਬੰਧਨ ਕਰਕੇ 50% ਆਫ ਤੋਂ ਜ਼ਿਆਦਾ ਆਫ ਤੇ ਲਾ ਰੱਖੇ ਭਾਈ। ਤਾਂ ਕੁਝ ਕਸਟਮਰ ਬੈਠੇ ਆ, ਆਪਾਂ ਇਹਨਾਂ ਨੂੰ ਪੁੱਛਦੇ ਆ ਕਿ ਰੇਟ ਕਿਵੇਂ ਲੱਗੇ, ਸਹੀ ਲੱਗੇ, ਨਹੀਂ ਲੱਗੇ।
ਮਸਲੀਨ ਹੈ, ਸਿਲਕੀ ਨਹੀਂ ਹੈ।
ਹਾਂਜੀ ਵੀਰੇ, ਵੀਰੇ ਕਿੱਥੋਂ ਆਏ ਆਪਾਂ?
ਮਸਲੀਨ ਹੈ, ਨਵਾਂ ਕੱਪੜਾ ਹੈ।
ਕੋਟ ਮੰਡੀ ਤੋਂ। ਤੁਸੀਂ ਤਲਵੰਡੀ ਸਾਬੋ ਤੋਂ? ਇਹ ਮੇਸਰ ਖਾਨੇ ਤੋਂ ਆਇਆ ਆ, ਤਲਵੰਡੀ ਤੋਂ ਆਇਆ ਮੇਰੇ ਭੈਣ। ਆਪਾਂ ਜੀ ਮੇਸਰ ਖਾਨੇ ਤੋਂ। ਕੋਈ ਫੰਕਸ਼ਨ ਹੈ? ਅੱਛਾ, ਫੰਕਸ਼ਨ ਦੇ ਸੂਟ ਲੈਣ ਆਏ ਹੋ। ਰੇਟ ਸਹੀ ਹੈ? ਸਹੀ ਸੀ, ਰੇਟ ਸਹੀ ਹੈ ਜੀ। ਬਾਜ਼ਾਰ ਨਾਲ ਫਰਕ ਹੈ। ਕੱਪੜਾ ਲੈ ਕੇ
ਕਿੰਨੇ ਵਾਲੇ?
ਦੇਖੋ, ਬਹੁਤ ਵੱਡੀ ਗੱਲ ਹੈ, ਕਸਟਮਰ ਦੀ ਕੱਪੜਾ ਲੈ ਕੇ ਗਾਹਕ ਦਾ ਮਨ ਖੁਸ਼ ਹੋਣਾ ਚਾਹੀਦਾ ਹੈ। ਸਾਰਿਆਂ ਨਾਲੋਂ ਵੱਡੀ ਗੱਲ ਹੈ ਮਨ ਖੁਸ਼ ਦੀ। ਪੈਸੇ ਵੀ ਲੈ ਦੇ, ਮਨ ਵੀ ਨਾ ਖੁਸ਼ ਹੋਵੇ, ਉਹਨਾਂ ਦਾ ਕੋਈ ਫਾਇਦਾ ਨਹੀਂ। ਅਸੀਂ ਰਕਸ਼ਾ ਬੰਧਨ ਆਫਰ ਦੇਣ ਜਾ ਰਹੇ ਹਾਂ ਬਾਜ਼ਾਰ ਨਾਲੋਂ ਅੱਧੇ ਰੇਟਾਂ ਤੇ। ਸਹੀ ਹੈ। ਇਹ ਮੇਸਰ ਖਾਨੇ ਤੋਂ ਆਏ ਆਪਾਂ, ਇਹ ਤਲਵੰਡੀ ਸਾਬੋ ਤੋਂ ਆਇਆ। ਵਿਸ਼ਵਾਸ ਨਾਲ ਕੱਪੜਾ ਵਿਕਦਾ, ਕੋਈ ਨਹੀਂ ਕਿੱਥੇ ਆਂਦਾ ਤੇ ਮਨ ਨੂੰ ਵਿਸ਼ਵਾਸ ਹੈ ਤਾਂ ਕੱਪੜਾ ਵਿਕਦੇ। ਬਾਈ ਜੀ, ਮੈਡਮ ਜੀ, ਸਹੀ ਹੈ ਰੇਟ? ਸਹੀ ਹੈ ਬਿਲਕੁਲ। ਮਨ ਖੁਸ਼ ਹੋਇਆ। ਦੇਖੋ, ਸਾਰਿਆਂ ਨਾਲੋਂ ਵੱਡੀ ਗੱਲ ਹੈ, ਪੈਸੇ ਲਾ ਦਈਏ ਆਪਾਂ, ਪੈਸੇ ਲਾ ਕੇ ਆਪਾਂ ਗੋਠੀ ਵਾਲੇ ਚੱਲੀਏ, ਗੋਠੀ ਵਾਲੇ ਲੈਣ ਤੋਂ ਬਾਅਦ ਕੱਪੜਾ ਲੈ ਲਈਏ, ਕੱਪੜੇ ਲੈਣ ਤੋਂ ਬਾਅਦ ਮਨ ਨਾ ਖੁਸ਼ ਹੋਣਾ, ਫਾਇਦਾ ਕੋਈ ਨਹੀਂ। ਸਹੀ ਹੈ, ਸਹੀ ਹੈ ਰੇਟ ਗੋਠੀ ਵਾਲੇ ਦੇ? ਜਾਇਜ਼ ਰੇਟ ਹੈ। ਦੇਖੋ, ਜਾਇਜ਼ ਰੇਟ ਹੈ। ਕਿੱਥੋਂ ਆਪਾਂ? ਘੁੱਡੇ ਪਿੰਡ ਤੋਂ ਆਏ ਆਪਣੇ, ਵਿਸ਼ਵਾਸ ਕਰਕੇ ਆਂਦੇ ਆ, ਸਾਡੇ ਨਾਲ ਜੁੜੇ ਹੋਏ, ਸਾਡੇ ਨਾਲ ਇਹ ਜੁੜੋ। ਰਕਸ਼ਾ 15 ਹੋ ਗਏ। ਦੇਖੋ ਕਿੰਨੀ ਵੱਡੀ ਗੱਲ ਹੈ, 15 ਸਾਲਾਂ ਤੋਂ ਕਸਟਮਰ ਜੁੜੇ ਆ, ਛੋਟੀ ਮੋਟੀ ਗੱਲ ਨਹੀਂ, ਵਿਸ਼ਵਾਸ ਤੇ ਕੱਪੜਾ ਵਿਕਦਾ ਜਿਹੜਾ, ਕੋਈ ਠੱਗੀ ਠੁਰੇ ਕੰਮ, ਸਾਫ ਸੁਥਰਾ ਕੰਮ ਹੈ। ਰਕਸ਼ਾ ਬੰਧਨ ਆਫਰ ਮਿਲਿਆ, ਰਕਸ਼ਾ ਬੰਧਨ ਆਫਰ ਲੱਗੀ ਹੋਈ ਹੈ ਜੀ। ਸਹੀ ਹੈ ਰੇਟ ਜੀ? ਬਾਜ਼ਾਰ ਨਾਲੋਂ ਘੱਟ ਨਾ? ਸਹੀ ਹੈ ਨਾ ਜੀ? ਦੇਖੋ, ਇਸ ਤਰ੍ਹਾਂ ਤੋਂ ਕਿੱਥੋਂ ਆਏ? ਆ ਦੇਖੋ ਜੀ, ਇੱਧਰ ਐਮਪੀ ਤੋਂ ਆਇਆ ਵਿਸ਼ਵਾਸ ਕਰਕੇ। ਤੁਹਾਡੇ ਕੀ ਲੱਗਦੇ? ਤੁਹਾਡੀ ਨਨਾਣ। ਆਪਾਂ ਕਿੱਥੋਂ? ਲੋਕਲ ਬਠਿੰਡਾ। ਰੇਟ ਸਹੀ ਹੈ ਗੋਠੀ ਵਾਲੇ ਦੇ? ਕੁੜੀਆ, ਸਹੀ ਹੈ ਰੇਟ ਬੇਟਾ? ਬਾਜ਼ਾਰ ਨਾਲੋਂ ਘੱਟ ਹੈ ਭੈਣ ਜੀ? ਮਨ ਖੁਸ਼ ਹੋਇਆ? ਪੈਸੇ ਲਾ ਕੇ ਮਨ ਖੁਸ਼ ਹੋਣਾ ਬਹੁਤ। ਇੱਧਰ ਗੱਲ ਸੁਣੋ ਕੀ ਹੈ। ਸਹੀ ਹੈ। ਮਨ ਖੁਸ਼ ਹੈ ਪੈਸੇ ਲਾ ਕੇ? ਦੇਖੋ, ਗਾਹਕ ਦੇ ਪੈਸੇ ਲਾ ਕੇ ਮਨ ਖੁਸ਼ ਹੋਣਾ ਚਾਹੀਦਾ, ਸਾਰਿਆਂ ਨਾਲੋਂ ਵੱਡੀ ਗੱਲ ਹੈ। ਪੈਸੇ ਵੀ ਲਾ ਦਈਏ, ਮਨ ਵੀ ਨਾ ਖੁਸ਼ ਹੋਏ, ਕੋਈ ਫਾਇਦਾ ਨਹੀਂ ਕੱਪੜੇ ਦਾ। ਗੋਠੀ ਵਾਲੇ। ਆਪਾਂ ਕਿੱਥੋਂ ਆਏ ਵੀਰੇ? ਭੁੱਚੋ ਮੰਡੀ ਤੋਂ। ਵਿਸ਼ਵਾਸ ਕਰਕੇ ਆਏ ਹੋ। ਆਪਾਂ ਵੀਰੇ ਨਾਲ ਆਏ, ਭੁੱਚੋ ਮੰਡੀ ਚੱਲ ਕੇ ਆਏ ਮਾਣ ਨਾਲ। ਐ ਕੋਈ ਨਹੀਂ ਆਉਂਦਾ ਕਿਤੇ, ਜੇ ਰੇਟ ਜਾਇਜ਼ ਹੋਣਗੇ ਤਾਂ ਆਊਗਾ। ਰਕਸ਼ਾ ਬੰਧਨ ਕਸਟਮਰ ਨੂੰ ਆਫਰ ਦੇਵਾਂਗੇ ਨਾ, ਤਾਂ ਆਫਰ ਜਾਊਗਾ, ਕੋਈ ਨਹੀਂ ਆਉਂਦਾ ਵੀਰੇ ਕਿਤੇ। ਵੀਰੇ, ਸਹੀ ਹੈ ਰੇਟ?
ਖੁੱਲ੍ਹ ਕੇ ਬੋਲੋ, ਸਹੀ ਰੇਟ? ਬਾਜ਼ਾਰ ਨਾਲੋਂ ਘੱਟ ਹੈ। ਪਹਿਲੀ ਵਾਰ ਆਏ ਕਿ ਪਹਿਲਾਂ ਵੀ ਆਉਂਦੇ ਸੀ? ਪਹਿਲਾਂ ਵੀ ਇੱਥੇ ਆਉਂਦੇ ਹੋ? ਪਹਿਲਾਂ ਲਗਾਤਾਰ ਆਉਂਦੇ ਸੀ? ਵਿਆਹ ਸ਼ਾਦੀ ਦਾ, ਗਰਮੀ ਦੇ ਸੂਟਾਂ ਦਾ, ਸਾਰੇ ਕੱਪੜੇ ਇੱਥੇ ਆਉਂਦੇ ਆ। ਰਕਸ਼ਾ ਬੰਧਨ ਆਫਰ ਦਾ ਮੇਲਾ ਲੱਗਿਆ ਹੈ। ਅਸੀਂ ਦੇਣ ਜਾ ਰਹੇ ਹਾਂ ਰਕਸ਼ਾ ਬੰਧਨ। ਹੈ ਭਾਈ, ਆਫਰ ਤੇ ਪਤਾ ਕਰੀਏ ਭਾਈ। ਹੈ ਭਾਈ। ਲੋਕਲ ਬੇਟਾ, ਬੱਚਿਆਂ ਦੇ ਹੱਥੋਂ ਤੁਸੀਂ ਰੱਖੜੀ ਸੂਟ ਲੈਣ ਆਏ ਹੋ ਤੇ ਵੈਸੇ ਲੈਣ ਆਏ ਹੋ, ਰੇਟ ਸਹੀ ਹੈ? ਖੁੱਲ੍ਹ ਕੇ ਸੁਣਾ ਹੈ। ਦੇਖੋ ਵੀਡੀਓ। ਹਾਂ ਜੀ, ਸਹੀ ਹੈ ਰੇਟ, ਸਹੀ ਹੈ ਬੇਟਾ ਗੁੜੀਆ? ਹਾਂਜੀ, ਸਹੀ ਹੈ ਰੇਟ। ਬਾਜ਼ਾਰ ਨਾਲੋਂ ਘੱਟ ਹੈ, ਬਾਜ਼ਾਰ ਨਾਲੋਂ ਘੱਟ ਹੈ। ਵੈਰਾਈਟੀ ਬਹੁਤ ਸੋਹਣੀ ਲੱਗੀ। ਦੇਖੋ ਜੀ, ਕਸਟਮਰ ਕਹਿ ਰਿਹਾ, ਅਸੀਂ ਨਹੀਂ ਕਹਿ ਰਹੇ, ਵੈਰਾਈਟੀ ਸੋਹਣੀ ਲੱਗੀ, 50% ਗਹਿਣੇ ਥੋੜੀ ਜਿਹੀ ਨਾਰਮਲ ਹੋ ਗਏ, ਬਾਜ਼ਾਰ ਨਾਲੋਂ ਅੱਧੇ ਹੋ ਗਏ। ਆਇਓ ਕਿ ਬੱਚੇ ਕਰਦੇ ਆ, ਕਸਟਮਰ ਹੋਰ ਬੈਠੇ ਆ, ਪਤਾ ਕਰਦੇ ਆ, ਰਕਸ਼ਾ ਬੰਧਨ ਆਫਰ ਲੱਗੀ ਜੀ। ਹਾਂਜੀ। ਸਹੀ ਹੈ ਰੇਟ? ਜੈ ਰੇਟ ਸਹੀ ਹੈ ਮੇਰੇ ਭੈਣ ਦੇ। ਆਪਾਂ ਲੋਕਲ ਬਾਹਰੋਂ? ਦੇਖੋ, ਰਾਮਪੁਰੇ ਵਾਲੇ ਹੋਰ ਗਾਹਕ ਟੱਕਰੇ, ਇੱਕ ਪਹਿਲਾਂ ਟੱਕਰੇ ਰਾਮਪੁਰੇ ਵਾਲੇ, ਰਾਮਪੁਰੇ ਹੋਰ ਟੱਕਰੇ। ਆਪਾਂ ਇਹਨਾਂ ਨੂੰ ਪਤਾ ਕਰਦੇ ਆ ਕਿ ਰੇਟ ਸਹੀ ਕਿ ਗਲਤ ਹੈ ਗੋਠੀ ਦੇ। ਭੈਣੇ, ਸਹੀ ਰੇਟ ਮੇਰੇ ਭੈਣੇ? ਜਾਇਜ਼ ਰੇਟ ਹੈ ਬਾਈ ਜੀ, ਬਾਜ਼ਾਰ ਨਾਲੋਂ ਘੱਟ ਹੈ? ਬਾਜ਼ਾਰ ਨਾਲੋਂ ਘੱਟ ਹੈ। ਦੇਖੋ, ਅਸੀਂ ਨਹੀਂ ਕਹਿ ਰਹੇ, ਕਸਟਮਰ ਕਹਿ ਰਿਹਾ ਬਾਜ਼ਾਰ ਨਾਲੋਂ ਰੇਟ ਬਹੁਤ ਘੱਟ ਹੈ, ਜਾਇਜ਼ ਰੇਟ ਹੈ। ਗਹਿਰੀ ਬੁੱਟਰ ਤੋਂ ਵਿਸ਼ਵਾਸ ਕਰਕੇ ਆਇਆ, ਮਾਣ ਕਰਕੇ ਆਇਆ, ਗੋਠੀ ਦੇ ਆਇਆ। ਰੇਟ ਸਹੀ ਹੈ ਸਾਡੇ ਵੀਰੇ? ਵੈਰਾਈਟੀ ਵੱਧ ਹੈ, ਵੈਰਾਈਟੀ ਸੇ ਪਸੰਦ ਆਈ ਤੁਹਾਨੂੰ? ਪਹਿਲਾਂ ਵੀ ਇੱਥੇ ਆਉਂਦੇ ਹੋ? ਕਿੰਨਾ ਚਿਰ ਹੋ ਗਿਆ ਜੁੜੇ ਨੂੰ ਆਪਾਂ ਨੂੰ? ਵਿਆਹ ਸ਼ਾਦੀ ਦਾ ਕੱਪੜਾ ਇੱਥੋਂ ਹੀ ਆਉਂਦਾ ਹੈ? ਵਿਆਹ ਸ਼ਾਦੀ ਦਾ ਕੱਪੜਾ ਵੀ ਇੱਥੋਂ ਹੀ ਆਉਂਦਾ। ਆਪਾਂ ਕਿੱਥੋਂ ਆਏ ਹੋ?
1100 ਦਾ।
ਰੇਟ ਸਹੀ ਹੈ, ਰੇਟ ਸਹੀ ਹੈ। ਕਹਿੰਦਾ ਵੱਡੀ ਗੱਲ ਹੈ ਰੇਟ ਦੀ, ਕਸਟਮਰ ਦੇ ਰੇਟ ਸਹੀ ਹੋਣੇ ਚਾਹੀਦੇ ਆ, ਕਸਟਮਰ ਵਾਸਤੇ ਰੇਟ ਸਹੀ ਹੋਣੇ ਚਾਹੀਦੇ ਆ। ਆਪਾਂ ਕਿੱਥੇ ਬਣੇ?
1100 ਭੈਣ ਜੀ।
ਸਹੀ ਹੈ ਰੇਟ?
ਹਾਂਜੀ, ਹਾਂਜੀ, ਬਿਲਕੁਲ।
ਵੈਰਾਈਟੀ ਵਧੀਆ, ਬਾਜ਼ਾਰ ਨਾਲੋਂ ਘੱਟ ਹੈ ਰੇਟ? ਬਾਜ਼ਾਰ ਹੈ ਜੀ, ਤਾਂ ਹੀ ਇੱਥੇ ਆਉਂਦੇ ਆ ਤੇ ਬਾਜ਼ਾਰ ਨਾਲੋਂ ਰੇਟ ਘੱਟ ਹੈ ਜੀ। ਰਕਸ਼ਾ ਬੰਧਨ ਆਫਰ ਚੱਲੀ ਜਾਂਦੀ ਹੈ ਬਹੁਤ ਘੱਟ ਰੇਟਾਂ ਤੇ। ਆਓ ਹੋਰ ਗਾਹਕ ਬੈਠੇ, ਪਤਾ ਕਰਦੇ ਆ।